ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਪਹੁੰਚ ਸਕਣ। ਰਿਸ਼ਤੇ ਲੈ ਕੇ ਆਏ ਹਾਂ ਜੀ ਲੜਕੀਆਂ ਦੇ। ਰਿਸ਼ਤਾ ਹੈ ਜੀ ਤਲਾਕਸ਼ੁਦਾ ਲੜਕੀ ਦਾ, ਜ਼ਿਲ੍ਹਾ ਜਲੰਧਰ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਪਲੱਸ ਟੂ ਪਾਸ। ਰਿਸ਼ਤਾ ਇਹ ਤਲਾਕਸ਼ੁਦਾ ਲੜਕੀ ਦਾ ਹੈ ਜੀ। ਲੜਕੀ ਕੋਲ ਪੰਜ ਸਾਲ ਦਾ ਬੱਚਾ ਹੈ। ਪਰਿਵਾਰ 'ਚ ਦੋ ਸਿਸਟਰ ਮੈਰਿਡ ਨੇ, ਇੱਕ ਬ੍ਰਦਰ, ਫਾਦਰ ਇਟਲੀ ਦੇ ਵਿੱਚ ਪੀਆਰ ਨੇ, ਪਿਛਲੇ ਵੀਹ ਸਾਲ ਤੋਂ ਗਏ ਹੋਏ ਨੇ। ਦਾਦੀ ਵੀ ਇਟਲੀ ਵਿੱਚ ਰਹਿਣ ਨਾਲ ਰਹਿੰਦੇ ਨੇ। ਕੁੜੀ ਇਸ ਟਾਈਮ ਜਲੰਧਰ ਪੇਕੇ ਘਰ ਹੈ। ਕੁੜੀ ਆਪਣੀ ਮਾਤਾ ਕੋਲ ਰਹਿੰਦੀ ਹੈ ਜੀ। ਮਾਤਾ ਜੀ ਹਾਊਸ ਹਾਊਸ ਵਾਈਫ ਨੇ। ਪਰਿਵਾਰ ਦਾ ਅੰਮ੍ਰਿਤ ਛਕਿਆ ਹੋਇਆ ਹੈ ਜੀ। divorce ਪੱਕੇ ਤੌਰ ਤੇ ਹੋਇਆ ਹੋਇਆ ਜੀ। ਹੁਣ ਰਿਸ਼ਤਾ ਚਾਹੀਦਾ ਹੈ, ਮੁੰਡਾ ਵਧੀਆ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਉਮਰ ਚਾਹੇ ਮੁੰਡੇ ਦੀ ਪੰਜ ਤੋਂ ਦਸ ਸਾਲ ਦਾ ਫਰਕ ਨਾਲ ਹੋਵੇ ਚਾਹੇ। ਮੁੰਡਾ ਵਧੀਆ ਸਿਆਣਾ ਤੇ ਸਮਝਦਾਰ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਫੈਮਿਲੀ ਵਧੀਆ ਐਜੂਕੇਟਡ ਹੈ ਕੁੜੀ ਵਾਲਿਆਂ ਦੀ। ਰਿਸ਼ਤੇ ਲਈ ਸਿਰਫ ਉਹੀ ਕਾਲ ਕਰਨ ਜੀ ਜਿਸ ਨੂੰ ਇਹ ਰਿਸ਼ਤਾ ਮਨਜ਼ੂਰ ਹੋਵੇ, ਜੋ ਪਰਿਵਾਰ ਪੰਜ ਸਾਲ ਦਾ ਬੱਚਾ ਲੈ ਸਕਣ। ਰਿਸ਼ਤਾ ਚਾਹੇ ਇੰਡੀਆ ਦਾ ਹੋਵੇ, ਚਾਹੇ ਰਿਸ਼ਤਾ ਫੋਰਨ ਤੋਂ ਹੋਵੇ, ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਫਿਰੋਜ਼ਪੁਰ, ਕੁੜੀ ਦੀ ਕਾਸਟ ਮਜਬੀ ਸਿੱਖ, ਗੋਤ ਘਾਰੂ, ਨੇਮ ਗਗਨਦੀਪ ਕੌਰ, ਏਜ ਪੰਦਰਾਂ ਦਸ ਦੋ ਹਜ਼ਾਰ, ਕੁਆਲੀਫਿਕੇਸ਼ਨ ਬੀਏ, ਵਿਲੇਜ ਸੈਦੋ। ਲੜਕੀ ਪ੍ਰਾਈਵੇਟ ਟੀਚਰ ਹੈ। ਪਰਿਵਾਰ 'ਚ ਇੱਕ ਭੈਣ, ਇੱਕ ਭਰਾ ਹੈ ਜੀ ਅਤੇ ਮਾਤਾ ਪਿਤਾ ਨੇ। ਕੁੱਲ ਮੈਂਬਰ ਘਰ ਦੇ ਪੰਜ ਨੇ। ਇਹਨਾਂ ਦੀ ਮੰਗ ਹੈ ਜੀ ਲੜਕਾ ਸੋਹਣਾ ਹੈ, ਸੋਹਣਾ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਮੁਲਾਜ਼ਮ ਹੋਵੇ ਅਤੇ ਫਿਰੋਜ਼ਪੁਰ ਦੇ ਸੌ ਕਿਲੋਮੀਟਰ ਦੇ ਆਸੇ-ਪਾਸੇ ਦੇ ਏਰੀਏ 'ਚੋਂ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਕੁੜੀ ਦੀ ਕਾਸਟ ਪਰਜਾਪਤ, ਨਾਮ ਹਰਮੀਤ ਕੌਰ, ਉਮਰ ਅਠਾਈ ਅੱਠ ਉੱਨੀ ਸੌ ਅਠਾਸੀ, ਪੜ੍ਹਾਈ ਬੀਏ, ਪੀਜੀਡੀਸੀਏ, ਐਮਐਸਸੀ ਆਈਟੀਆਈ, ਕੱਦ ਪੰਜ ਫੁੱਟ ਛੇ ਇੰਚ, ਭਰਾ ਇੱਕ ਮੈਰਿਡ ਗੌਰਮੈਂਟ ਜੋਬ, ਭੈਣ ਇੱਕ ਮੈਰਿਡ ਗੌਰਮੈਂਟ ਜੋਬ ਦੇ ਉੱਤੇ ਨੇ ਜੀ। ਕੰਮ senior assistant forest department, salary ਸੱਤਰ ਹਜ਼ਾਰ ਰੁਪਏ ਅਪਰੋਕਸੀਮੇਟਲੀ।
ਮੰਗ ਇਹਨਾਂ ਦੀ ਹੈ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ, ਮੁੰਡੇ ਦੀ ਕਾਸਟ ਬੀਸੀ ਜਾਂ ਫਿਰ ਜਨਰਲ ਕਾਸਟ ਵਿੱਚ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਵੇ, ਉਹ ਆਪਣੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਜੱਟ ਸਿੱਖ, ਉਮਰ ਚੌਦਾਂ ਦਸੰਬਰ ਦੋ ਹਜ਼ਾਰ ਪੰਜ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਪਲੱਸ ਟੂ ਪਾਸ ਅਤੇ ਉਸ ਤੋਂ ਬਾਅਦ ਮੈਡੀਕਲ ਪੀਟੀਈ ਸਕੋਰ ਚੌਂਹਠ ਲਏ ਹੋਏ ਨੇ ਜੀ। ਇਹਨਾਂ ਦਾ ਗੋਤ ਹੈ ਜੀ ਖੋਸਾ, ਭੈਣ ਭਰਾ ਦੋ ਨੇ ਜੀ, ਅਨਮੈਰਿਡ ਹੈ ਜੀ। ਭਰਾ Canada, Australia, New Zealand P R ਜਾਂ ਵਰਕ ਪਰਮਿਟ ਤੇ ਜਾਣ ਵਾਲਾ ਲੜਕਾ ਖਰਚਾ ਕਰਨ ਵਾਲਾ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਜੀ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਧੰਨਵਾਦ ਜੀ।